ਪੰਜਾਬ ਸਰਕਾਰ ਵੱਲੋਂ ਕਿਲੋਮੀਟਰ ਸਕੀਮ ਤਹਿਤ ਬੱਸਾਂ ਪਾਉਣ ਦੇ ਬਿਆਨ ਤੋਂ ਬਾਅਦ ਸਰਕਾਰੀ ਬੱਸਾਂ ਦੇ ਕਾਮਿਆਂ ਨੇ ਸਰਕਾਰ ਦੇ ਖਿਲਾਫ ਤੇਵਰ ਤਿੱਖੇ ਕਰ ਲਏ ਹਨ। ਇਸੇ ਲੜੀ ਤਹਿਤ ਬਰਨਾਲਾ ਡਿਪੂ ਵਿੱਚ ਸਰਕਾਰੀ ਬੱਸਾਂ ਦੇ ਕਾਮਿਆਂ ਨੇ ਇੱਕ ਮੀਟਿੰਗ ਕਰਕੇ ਗੇਟ ਰੈਲੀ ਕੀਤੀ ਅਤੇ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੰਗਾਂ ਨਹੀਂ ਮੰਨਦੇ, ਹਾਏ ਹਾਏ, ਹਾਏ ਹਾਏ। ਕੀ ਭਰਤੀ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਠੇਕੇਦਾਰ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੰਗੀਆਂ ਹੋਈਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਕਿਲੋਮੀਟਰ ਬੱਸਾਂ ਪਾਉਣੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਇਹ ਜੀ ਸਾਡੇ 27 ਦੇ 27 ਡਿਪੂਆਂ ਦੇ ਵਿੱਚ ਆ ਪੂਰੇ ਪੰਜਾਬ ਦੇ ਵਿੱਚ ਗੇਟ ਰੈਲੀ। ਇਹ ਸਾਡੀਆਂ ਪਿਛਲੇ ਸਮੇਂ ਤੋਂ, ਕਾਫੀ ਲੰਮੇ ਸਮੇਂ ਤੋਂ ਮੰਗਾਂ ਲਟਕਦੀਆਂ ਆ ਰਹੀਆਂ ਜੀ। 1 ਜੁਲਾਈ ਨੂੰ ਸਾਡੀ ਮੁੱਖ ਮੰਤਰੀ ਸਾਹਿਬ ਨਾਲ ਜਲੰਧਰ ਵਿਖੇ ਮੀਟਿੰਗ ਹੋਈ ਸੀਗੀ ਜੀ, ਜਿਸ ਦੇ ਵਿੱਚ ਅਸੀਂ ਸਾਰੀਆਂ ਮੰਗਾਂ ਉਹਨਾਂ ਨੂੰ ਦੱਸੀਆਂ ਸੀ। ਉਹਨਾਂ ਨੇ ਮੰਗਾਂ ਵੀ ਸਾਡੀਆਂ ਜਾਇਜ਼ ਕਿਹਾ ਸੀ, ਬਿਲਕੁਲ ਜਾਇਜ਼ ਆ, ਠੀਕ ਹੈ ਜੀ। ਉਹਨਾਂ ਨੇ ਇੱਕ ਕਮੇਟੀ ਬਣਾਈ ਸੀ, ਜਿਹਦੇ ਵਿੱਚ ਟਰਾਂਸਪੋਰਟ ਮੰਤਰੀ ਜੀ ਤੇ ਟਰਾਂਸਪੋਰਟ ਸੈਕਟਰੀ, ਦੋਨੇ ਵਿਭਾਗਾਂ ਦੇ MD ਤੇ ਦੋ ਸਾਡੇ ਨੁਮਾਇੰਦੇ ਲੈ ਕੇ ਇੱਕ ਕਮੇਟੀ ਬਣਾਈ ਸੀ ਵੀ ਸਾਡੀਆਂ ਜਿਹੜੀਆਂ ਮੰਗਾਂ ਗੀਆਂ ਜਾਇਜ਼, ਉਹਨਾਂ ਦਾ ਹੱਲ ਕਰਿਆ ਜਾਵੇ ਇੱਕ ਮਹੀਨੇ ਦੇ ਵਿੱਚ। ਪਰ ਉਸ ਗੱਲ ਨੂੰ ਜੀ 5 ਮਹੀਨੇ ਬੀਤ ਚੁੱਕੇ ਆ, ਪਰ ਹਾਲ ਤੱਕ ਕੋਈ ਹੱਲ ਨਹੀਂ ਕੀਤਾ।
ਕਿਹੜੀਆਂ ਕਿਹੜੀਆਂ ਮੰਗਾਂ ਨੇ?
ਮੰਗਾਂ ਜੀ ਸਾਡੀਆਂ ਪਹਿਲੀਆਂ ਤਾਂ ਹੈਗੀਆਂ, ਸਾਡੇ ਜਿਹੜੇ ਸਾਥੀ ਨੇ ਕੰਟਰੈਕਟ ਤੇ ਪਿਛਲੇ 18 ਸਾਲ ਤੋਂ ਘੱਟ ਤਨਖਾਹ ਤੇ ਕੰਮ ਕਰ ਰਹੇ ਆ, ਉਹਨਾਂ ਨੂੰ ਰੈਗੂਲਰ ਕਰਨ ਵਾਸਤੇ, ਰੈਗੂਲਰ ਵੀ ਜਿਹੜੇ ਸਾਡੇ PRTC ਦੇ ਸਰਵਿਸ ਰੂਲ ਆ, ਉਹਨਾਂ ਦੇ ਅਧੀਨ ਰੈਗੂਲਰ ਕਰਨ ਲਈ ਸਾਡੀ ਮੰਗ ਆ ਜੀ। ਦੂਜੀ ਮੰਗ ਆ ਸਾਡੇ, ਜਿਵੇਂ ਮੁੱਖ ਮੰਤਰੀ ਸਾਹਿਬ ਨੇ ਜਦੋਂ ਵੋਟਾਂ ਤੋਂ ਪਹਿਲਾਂ ਕਿਹਾ ਸੀ ਵੀ ਅਸੀਂ ਠੇਕੇਦਾਰੀ ਸਿਸਟਮ ਬੰਦ ਕਰਾਂਗੇ, ਵੀ ਠੇਕੇਦਾਰ ਨੂੰ ਬਾਹਰ ਕਰਾਂਗੇ, ਉਹੀ ਮੰਗ ਆ ਜੀ ਸਾਡੀ ਵੀ ਸਾਡੇ ਜਿਹੜੇ ਆਊਟਸੋਰਸਿੰਗ ਤੇ ਆ ਸਾਥੀ, ਉਹਨਾਂ ਨੂੰ ਕੰਟਰੈਕਟ ਤੇ ਕੀਤਾ ਜਾਵੇ, ਠੇਕੇਦਾਰ ਨੂੰ ਬਾਹਰ ਕੀਤਾ ਜਾਵੇ। ਤੀਜੀ ਮੰਗ ਆ ਸਾਡੀ ਵੀ ਕਿਲੋਮੀਟਰ ਬੱਸਾਂ ਮਹਿਕਮੇ ਦੇ ਵਿੱਚ ਨਾ ਪਾਈਆਂ ਜਾਣ ਜੀ। ਸਰਕਾਰ ਨੂੰ 3 ਸਾਲ ਹੋ ਗਏ ਜੀ ਬਣੀ ਨੂੰ, ਵਿਭਾਗ ਦੀ ਬੱਸ ਹਾਲੇ ਤੱਕ ਕੋਈ ਨਹੀਂ ਪਈ। ਪਿਛਲੇ ਟਾਈਮ ਵੀ ਇਹਨਾਂ ਨੇ ਕਿਲੋਮੀਟਰ ਬੱਸਾਂ ਪਾਤੀਆਂ ਜੀ, ਹੁਣ ਵੀ ਸਾਡੇ ਟਰਾਂਸਪੋਰਟ ਮੰਤਰੀ ਸਾਹਿਬ ਬਿਆਨ ਦੇ ਰਿਹਾ ਵੀ ਅਸੀਂ ਬੱਸਾਂ ਪਾ ਰਹੇ ਹਾਂ, ਪਰ ਉਹ 83 ਬੱਸਾਂ ਪ੍ਰਾਈਵੇਟ ਮਾਲਕਾਂ ਦੀਆਂ ਕਿਲੋਮੀਟਰ ਸਕੀਮ ਦੇ ਅਧੀਨ ਆ ਰਹੀਆਂ ਜੀ, ਜਿਹਦਾ ਅਸੀਂ ਸਖਤ ਵਿਰੋਧ ਕਰਾਂਗੇ ਜੀ। ਸਾਡੀ ਮੰਗ ਆ ਵੀ ਮਹਿਕਮੇ ਦੀਆਂ ਬੱਸਾਂ ਪੈਣ ਜੀ, ਘੱਟ ਤੋਂ ਘੱਟ 10,000 ਬੱਸ ਦੀ ਮੰਗ ਆ ਜੀ ਸਾਡੇ ਸਣੇ ਪੰਜਾਬ ਰੋਡਵੇਜ PRT ਦੇ ਵਿੱਚ। ਉਹਦੇ ਨਾਲ ਜੀ ਨਾਲ ਤਾਂ ਸਾਡੇ ਸਾਥੀਆਂ ਨੂੰ ਰੁਜ਼ਗਾਰ ਮਿਲੂਗਾ, ਡਰਾਈਵਰ ਕੰਡਕਟਰਾਂ ਨੂੰ ਤੇ ਸਾਡੇ ਮਿਸਤਰੀ ਵੀਰਾਂ ਨੂੰ ਰੁਜ਼ਗਾਰ ਮਿਲੂਗਾ। ਸਾਡੀ ਵਿਭਾਗ ਮੈਨੇਜਮੈਂਟ ਅੱਗੇ ਇਹੀ ਮੰਗ ਹੈ ਵੀ ਵਿਭਾਗ ਦੀਆਂ ਬੱਸਾਂ ਪਾਈਆਂ ਜਾਣ।
ਮੇਰਾ ਨਾਮ ਰਣਧੀਰ ਸਿੰਘ ਆ, ਸੂਬਾ ਆਗੂ ਪੰਜਾਬ ਰੋਡਵੇਜ ਪਨਬੱਸ PRT contract work union.
ਅੱਜ ਗੇਟ ਰੈਲੀ ਕੀਤੀ ਹੈ, ਕਿਉਂ ਕੀਤਾ, ਕੀ ਕਾਰਨ?
ਇਹ ਗੇਟ ਰੈਲੀ ਜੀ ਸਾਡੇ ਲੰਮੇ ਸਮੇਂ ਤੋਂ ਚੱਲ ਰਹੇ ਆ ਸੰਘਰਸ਼।
ਸਾਡੇ ਪਿਛਲੇ ਸਮੇਂ ਅਸੀਂ ਸੰਘਰਸ਼ ਰੱਖੇ ਸੀ, ਉਦੋਂ ਸਾਨੂੰ ਸੀਐਮ ਸਾਹਿਬ ਨਾਲ ਮੀਟਿੰਗ ਮਿਲੀ ਸੀਗੀ 1 ਜੁਲਾਈ ਦੀ। ਸੀਐਮ ਸਾਹਿਬ ਨੇ ਸਬ ਕਮੇਟੀ ਬਣਾਈ ਸੀਗੀ ਵੀ ਇਹਨਾਂ ਦੇ ਜੋ ਮਸਲੇ ਆ, ਇਹਨਾਂ ਦਾ ਹੱਲ ਕੀਤਾ ਜਾਵੇ, ਪਰ 6-7 ਮਹੀਨੇ ਬੀਤਣ ਤੋਂ ਬਾਅਦ ਵੀ ਅਜੇ ਤੱਕ, ਕਹਿਣ ਦਾ ਮਤਲਬ ਜ਼ੀਰੋ ਦਾ ਜ਼ੀਰੋ ਉੱਥੇ ਹੀ ਪਿਆ ਕੰਮ, ਕੋਈ ਸਾਡਾ ਮਸਲਾ ਨਹੀਂ ਹੱਲ ਹੋਇਆ। ਉਦੋਂ ਬਾਅਦ ਵੀ ਸਾਡੇ ਕਈ ਪ੍ਰੋਗਰਾਮ, ਗੇਟ ਰੈਲੀਆਂ, ਹੋਰ ਪ੍ਰੋਗਰਾਮ ਚੱਲੀ ਜਾਂਦੇ ਆ। ਤੇ ਉਸ ਤੋਂ ਬਾਅਦ ਫਿਰ ਟਰਾਂਸਪੋਰਟ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀ, ਪਰ ਉਹਦੇ 'ਚ ਵੀ ਕੋਈ ਮਸਲਾ ਹੱਲ ਨਹੀਂ ਹੋਇਆ। ਅੱਜ ਫੇਰ ਟਰਾਂਸਪੋਰਟ ਮੰਤਰੀ ਸਾਹਿਬ ਨਾਲ ਮੀਟਿੰਗ ਆ। ਅਸੀਂ ਆਸ ਰੱਖਦੇ ਹਾਂ ਵੀ ਇਹਦੇ 'ਚੋਂ ਕੋਈ ਨਾ ਕੋਈ ਮਸਲਾ ਸਾਡਾ ਹੱਲ ਕੀਤਾ ਜਾਵੇ, ਜਿਵੇਂ ਕੰਟਰੈਕਟ ਵਾਲੇ ਵੀਰ ਆ, ਉਹਨਾਂ ਨੂੰ ਰੈਗੂਲਰ ਕੀਤਾ ਜਾਵੇ, ਆਊਟਸੋਰਸਿੰਗ ਵਾਲਿਆਂ ਨੂੰ ਕੰਟਰੈਕਟ ਤੇ ਕੀਤਾ ਜਾਵੇ, ਜਿਹੜੇ ਸਾਡੇ ਵੀਰ ਘੱਟ ਤਨਖਾਹ ਵਾਲੇ ਆ, ਚਾਹੇ ਉਹ ਸੰਘਰਸ਼ਾਂ ਵਾਲੇ ਵੀਰ ਆ ਜਿਹੜੇ ਸੰਘਰਸ਼ ਦੌਰਾਨ ਦੂਰੀ ਆਏ ਆ ਜਾਂ ਨਵੇਂ ਸਾਥੀ ਆ, ਉਹਨਾਂ ਦੀਆਂ ਤਨਖਾਹ ਬਰਾਬਰ ਕੀਤੀ ਜਾਵੇ। ਤੇ ਇੱਕ ਅੱਜ ਪੂਰੀ ਆਸ ਆ ਸਾਨੂੰ ਵੀ ਟਰਾਂਸਪੋਰਟ ਮੰਤਰੀ ਸਾਹਿਬ ਕੋਈ ਨਾ ਕੋਈ ਸਾਡੀ ਮੰਗ ਨੂੰ ਬੂਰ ਜ਼ਰੂਰ ਪਾਉਣਗੇ, ਨਹੀਂ ਤਾਂ ਫਿਰ ਸਾਡਾ ਪ੍ਰੋਗਰਾਮ 6, 7 ਤੇ 8 ਤਰੀਕ ਨੂੰ ਪੂਰਨ ਤੌਰ ਤੇ 27 ਦੇ 27 ਡਿਪਾਂ ਬੰਦ ਕਰਕੇ, ਚੱਕਾ ਜਾਮ ਕਰਕੇ ਅਸੀਂ ਸਟ੍ਰਾਈਕ ਕਰਾਂਗੇ। ਤੇ ਉਹਦੇ ਵਿੱਚ ਫਿਰ 7 ਤਰੀਕ ਨੂੰ ਅਸੀਂ ਸੀਐਮ ਸਾਹਿਬ ਸ੍ਰੀ ਮਾਨ ਸਾਹਿਬ ਦੇ ਬੂਹਾ ਜਾ ਕੇ ਮੱਲਾਂਗੇ, ਉੱਥੇ ਅਸੀਂ ਪ੍ਰੋਗਰਾਮ ਕਰਾਂਗੇ ਜੀ।